ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਹੈ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਤੇ ਕੰਮ ਕਰਦੇ ਆ, ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਚਾਰ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਤਿੰਨ ਨਗ ਦੋਸਤੋ ਇਧਰਲੇ ਪਾਸੇ ਇਹ ਬਲੈਕ ਰੰਗ ਦੇ ਵਿੱਚ ਨੀਲੀ ਰਾਵੀ ਹੈ ਤੇ ਇੱਕ ਬੂਰੀ ਝੋਟੀ ਤੁਹਾਨੂੰ ਦਿਖਾਊਂਗਾ ਦੋਸਤੋ, ਇਹ ਵੀ ਨੀਲੀ ਰਾਵੀ ਨਸਲ ਦੇ ਵਿੱਚ ਹੈ। ਵੈਸੇ ਇਹ ਦੋਸਤੋ ਚਾਰੇ ਨਗ ਹੀ ਆਪਾਂ ਤੋਰ ਕੇ ਦੇਖਾਂਗੇ, ਰੇਟ ਬਾਈ ਤੋਂ ਪੁੱਛ ਲਾਂਗੇ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ।
ਆਈ ਜਾਂਦੇ ਪਸ਼ੂ ਵਿਕਰੀ?
ਹਾਂਜੀ, ਆਈ ਜਾਂਦੇ।
ਠੀਕ ਹੈ। ਅੱਛਾ, ਆਪਣਾ ਨਾਂ ਤੇ ਮਾੜਾ ਜਿਹਾ ਐਡਰੈਸ ਕਨਫਰਮ ਕਰਾ ਦਿਓ।
ਮੇਰਾ ਨਾਮ ਅਰਜਨ ਸਿੰਘ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਮੁੱਦਕੀ ਪੈਂਦਾ ਜੀ।
ਠੀਕ ਹੈ। ਅੱਛਾ, ਵੈਸੇ ਬਿਨਾਂ ਵੀਡੀਓ ਤੋਂ ਵੀ ਕੋਈ ਨਾ ਕੋਈ ਪਸ਼ੂ ਖੜਾ ਹੀ ਹੁੰਦਾ ਹੈ?
ਹਾਂਜੀ, ਖੜਾ ਹੀ ਹੈ।
ਠੀਕ ਹੈ, ਕਿੱਧਰੋਂ ਸ਼ੁਰੂ ਕਰੀਏ?
ਇਧਰੋਂ ਸ਼ੁਰੂ ਕਰੋ।
ਠੀਕ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ 1.5 ਸਾਲ ਦੀ ਹੈ ਜੀ।
1.5 ਸਾਲ ਦੀ।
ਹਾਂਜੀ।
ਖੀਰੀ ਹੋਣੀ ਹਜੇ ਤਾਂ, ਹਨਾ?
ਹਾਂਜੀ, ਖੀਰੀ।
ਠੀਕ ਹੈ, ਖੋਲ ਲਿਆ। ਦੋਸਤੋ, ਉਮਰ ਦੇ ਹਿਸਾਬ ਨਾਲ ਕੱਦ ਕਾਠ ਠੀਕ ਹੈ, ਵੈਸੇ ਰੰਗ ਵੀ ਸੋਹਣਾ ਤੇ ਮੂੰਹ ਵੀ ਸੋਹਣਾ ਇਹਦਾ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ, ਠੀਕ ਹੈ ਜੀ।
ਜਮਾ ਕੁੰਡਾ ਕਰਿਆ।
ਤੇ ਵੈਸੇ ਰੰਗ ਵੀ ਚੰਗਾ ਇਸ ਕੱਟੀ ਦਾ, ਲਾਲ ਬੂਰਾ ਰੰਗ ਦੋਸਤੋ। ਵੈਸੇ ਮਾਰਕਿੰਗ ਪ੍ਰੋਪਰ ਸਾਰੀ ਹੈ, ਠੀਕ ਹੈ ਜੀ। ਇੱਕ ਅੱਖ ਦੇ ਵਿੱਚ ਇੰਨਾ ਜ਼ਿਆਦਾ ਚਿੱਟਾਪਣ ਹੈ ਤੇ ਇੱਕ ਅੱਖ ਦੇ ਵਿੱਚ ਬਿਲਕੁਲ ਮਾੜਾ ਜਿਹਾ ਦੋਸਤੋ ਨਿਸ਼ਾਨ ਹੈ। ਵੈਸੇ ਆ ਦੋਸਤੋ ਨੇੜੇ ਤੁਹਾਨੂੰ ਉੱਥੋਂ ਦਿਖਾ ਦਿੰਨਾ ਤੇ ਬਾਕੀ ਥਣ ਥੁਣ ਇੱਥੇ ਸਾਰੀਆਂ ਕੱਟੀਆਂ ਦੇ ਦੋਸਤੋ ਸਾਫ ਸੁਥਰੇ ਹੋਣਗੇ। ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ ਦੋਸਤੋ, ਉਮਰੋਂ 1.5 ਸਾਲ ਹੈ ਤੇ ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ ਤੇ ਰੇਟ ਬਾਈ ਤੋਂ ਪੁੱਛ ਲੈਂਦੇ ਹਾਂ। ਥਣ ਦੋਸਤੋ ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਚੈੱਕ ਕਰਾ ਦਿੰਦਾ ਇਸ ਕੱਟੀ ਦੀ। ਸਿੰਗ ਬਿਲਕੁਲ ਛੋਟਾ ਛੋਟਾ ਤੇ ਨਾਲ ਹੀ ਗੋਲ ਕੀਤਾ ਹੋਇਆ ਸਿੰਗ, ਠੀਕ ਹੈ ਜੀ। ਇੱਕ ਅੱਖ ਦੇ ਵਿੱਚ ਦੋਸਤੋ ਮਾੜਾ ਜਿਹਾ ਜਵਾਬ ਆ ਤੇ ਇੱਕ ਅੱਖ ਇਧਰਲੀ ਚਿੱਟੀ ਤੁਹਾਨੂੰ ਦੀਂਹਦੀ ਹੈ। ਰੇਟ ਬਾਈ ਕੀ ਹੋਊਗਾ ਇਹਦਾ?
ਇਹਦਾ ਰੇਟ ਫੋਨ ਤੇ ਹੋਊਗਾ ਜੀ।
ਫੋਨ ਤੇ ਹੋਊਗਾ?
ਹਾਂਜੀ।
ਸਾਰੀਆਂ ਦਾ ਕਿ ਇਹਦਾ ਹੀ?
ਸਾਰਿਆਂ ਦੇ ਫੋਨ ਤੇ ਹੋਊਗਾ।
ਸਾਰੀਆਂ ਤੇ। ਦੋਸਤੋ, ਨੰਬਰ ਵਾਈਜ਼ ਦੱਸੀ ਜਾਊਂਗਾ। ਇਹ ਪਹਿਲੇ ਨੰਬਰ ਤੇ ਬੂਰੀ ਕੱਟੀ ਤੁਹਾਨੂੰ ਦਿਖਾਈ ਹੈ, ਉਮਰੋਂ 1.5 ਸਾਲ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਦੂਜੇ ਨੰਬਰ ਵਾਲੀ ਵੀ ਕੱਢ ਲਿਆ ਬਾਈ। ਇਹ ਕੱਟੀ ਵੀ ਦੋਸਤੋ ਬਹੁਤ ਕਮਾਲ ਦੀ ਹੈ। ਚਾਰੇ ਪੈਰਾਂ ਤੇ ਇਹਦੇ ਮਾਰਕਿੰਗ ਹੋਊਗੀ, ਫੇਸ ਤੇ ਟੇਢਾ ਕੱਟ ਹੈ। ਤੁਹਾਨੂੰ ਇਹ ਪਸੰਦ ਆਊਗੀ ਕੱਟੀ ਦੋਸਤੋ, ਠੀਕ ਹੈ।
ਟੇਢੇ ਕੱਦ ਦੀ ਬਹੁਤ ਸੋਹਣੀ ਚ।
ਇਹਨੂੰ ਘੁਮਾਈ ਮਾੜਾ ਜਿਹਾ ਮੂੰਹ ਇਹਦਾ। ਆ ਲਓ, ਸਿੰਗ ਇਹਦੇ ਵੀ ਦੋਸਤੋ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ ਜੀ। ਅੱਖਾਂ ਉੱਖਾਂ ਵਾਈਟ ਹੈ, ਮਗਰਲੇ ਪੈਰ ਵਾਈਟ ਦੀਂਹਦੇ ਆ, ਅਗਲੇ ਪੈਰਾਂ ਤੇ ਦੋਸਤੋ ਬਿਲਕੁਲ ਮਾੜੀਆਂ ਮਾੜੀਆਂ ਨਿਸ਼ਾਨੀਆਂ ਹੋਣਗੀਆਂ। ਬਾਕੀ ਫੇਸ ਕੁਆਲਿਟੀ ਦੋਸਤੋ ਦੇਖ ਲਓ। ਉਮਰੋਂ ਕਿੰਨੀ ਹੋਊਗੀ ਬਾਈ ਇਹ?
ਉਮਰ ਸਾਲ ਦੀ ਹੈ।
1 ਸਾਲ ਦੀ।
ਹਾਂਜੀ।
ਠੀਕ ਹੈ। ਅੱਛਾ, ਅਗਲੇ ਪੈਰਾਂ ਤੇ ਦੋਸਤੋ ਨਿਸ਼ਾਨੀਆਂ ਤੁਹਾਨੂੰ ਦਿਖਾਉਣਾ ਜੀ ਮੈਂ।
ਇਹ ਮਾਰਕਿੰਗ ਹੈਗੀ ਜੀ।
ਆ ਲਓ ਜੀ, ਇਧਰਲੇ ਤੇ ਪਰਲੇ ਪੈਰ ਤੇ ਵੀ ਮਾੜੇ ਮਾੜੇ ਨਿਸ਼ਾਨ ਹੈਗੇ ਤੇ ਮਗਰਲੇ ਪੈਰ ਤੁਹਾਨੂੰ ਦੀਂਹਦੇ ਆ।
ਹਾਂਜੀ ਹਾਂਜੀ।
1 ਸਾਲ ਦੋਸਤੋ ਉਮਰ, ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਵਾਈਜ਼ ਤੁਹਾਨੂੰ ਦੱਸੀ ਜਾਣਾ ਤੇ ਨੰਬਰ ਵਾਈਜ਼ ਤੁਸੀਂ ਬਾਈ ਤੋਂ ਪੁੱਛ ਲੈਣਾ। ਇਹ ਦੂਜੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ ਤੇ ਥਣ ਦੋਸਤੋ ਇਹਦੇ ਵੀ ਚਾਰ ਹੋਣਗੇ। ਆ ਲਓ ਜੀ।
ਇਹ ਆਪਣੇ ਆ ਗਈ ਬੱਗੀ ਮੁੱਛ 'ਚ।
ਹਾਂ, ਇਹ ਦੋਸਤੋ ਦੂਜੇ ਨੰਬਰ ਵਾਲੀ ਹੈ। ਤੀਜੇ ਨੰਬਰ ਤੇ ਜਿਹੜੀ ਕੱਟੀ ਤੁਹਾਨੂੰ ਦਿਖਾਉਣਾ, ਇਹ ਦੋਸਤੋ ਬੱਗੀ ਮੁੱਛ ਦੇ ਵਿੱਚ ਹੈ। ਤੇ ਕਿੰਨੇ ਟਾਈਮ ਦੀ ਹੋਣੀ ਬਈ ਇਹ?
ਇਹ ਵੀ ਸਾਲ ਦੀ ਹੈ ਜੀ।
ਅੱਛਾ, ਇਹ ਵੀ ਸਾਲ ਦੀ ਹੈ।
ਹਾਂਜੀ।
ਇਹ ਦੋਸਤੋ ਬੱਗੀ ਮੁੱਛ ਦੇ ਵਿੱਚ ਹੈ, ਇਹ ਵੀ ਕੱਟੀ 1 ਸਾਲ ਦੀ ਹੈ। ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਹੋਊਗੀ, ਠੀਕ ਹੈ। ਸਿੰਗ ਸੁੰਗ ਇਹਦੇ ਗਲਾਈ ਦੇ ਵਿੱਚ ਹੈ। ਵੈਸੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਹੈ ਤੇ ਥੋੜੀ ਜਿਹੀ ਸਾਂਭਣ ਵਾਲੀ ਹੈ, ਜਦੋਂ ਸਾਂਭ ਗਈ ਝੋਟੀ ਇਹ ਵੀ ਚੰਗੀ ਤਿਆਰ ਹੋ ਜਾਣੀ ਹੈ। ਇਹ ਤੀਜੇ ਨੰਬਰ ਵਾਲੀ ਉਹ ਕੱਟੀ ਦੋਸਤੋ ਤੁਹਾਨੂੰ ਦਿਖਾ ਰਿਹਾ ਜੀ। ਬਾਕੀ ਬੱਗੀ ਮੁੱਛ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਗਲਾਈ ਦੇ ਵਿੱਚ ਹੈ, ਠੀਕ ਹੈ ਜੀ। ਤੇ ਬਾਕੀ ਸੋਹਣੇ ਢਾਂਚੇ ਦੇ ਵਿੱਚ ਹੈ, ਕੱਦ ਕਾਠ ਸੋਹਣਾ ਉਮਰ ਦੇ ਹਿਸਾਬ ਨਾਲ। ਵੈਸੇ ਥਣ ਇਹਦੇ ਦੋਸਤੋ ਦੋ ਗੁਲਾਬੀ ਤੇ ਦੋ ਬਲੈਕ ਹੋਣਗੇ ਜੀ, ਠੀਕ ਹੈ। ਆ ਲਓ ਦੋਸਤੋ, ਚਾਰ ਥਣ ਦੇਖ ਲਓ। ਉਮਰ 1 ਸਾਲ, ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਦੋਸਤੋ। ਇਹ ਤੀਜੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ। ਇੱਕ ਜਿਹੜੀ ਚੌਥੇ ਨੰਬਰ ਤੇ, ਇਹ ਵੀ ਦੋਸਤੋ ਟੇਢੇ ਜਿਹੇ ਕੱਟ ਦੇ ਵਿੱਚ ਆ ਕੱਟੀ, ਠੀਕ ਹੈ ਜੀ। ਇਹ ਦੋਸਤੋ ਇਹਦੀ ਕਿੰਨੀ ਕੁ ਉਮਰ ਹੋਣੀ ਹੈ ਬਾਈ?
ਇਹਦੀ 1.5 ਸਾਲ ਉਮਰ ਹੈ।
ਇਹ ਵੀ 1.5 ਸਾਲ ਦੀ ਹੈ, ਠੀਕ ਹੈ। ਇਹ ਦੋਸਤੋ ਐਂਡ ਤੇ ਤੁਹਾਨੂੰ ਦਿਖਾ ਰਿਹਾ ਜੀ ਚੌਥੇ ਨੰਬਰ ਵਾਲੀ ਕੱਟੀ। ਇਹਦੇ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਚਾਰੇ ਪੈਰਾਂ ਤੇ, ਅਗਲੇ ਪੈਰਾਂ ਤੇ ਨਿਸ਼ਾਨੀਆਂ ਤੇ ਮਗਰਲੇ ਪੈਰ ਵਾਈਟ ਹੈ, ਠੀਕ ਹੈ। ਸਿੰਗ ਥੋੜਾ ਜਿਹਾ ਖੁੱਲਾ ਕਰਕੇ ਗੋਲ ਕਰਨਾ। ਵੈਸੇ ਟੇਢੇ ਕੱਟ ਦੇ ਵਿੱਚ ਅੱਖਾਂ ਦੋਵੇਂ ਵਾਈਟ ਹੋਣਗੀਆਂ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ। ਇਹ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਜੀ। ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਰੇਟ ਦੋਸਤੋ ਇੱਥੇ ਸਾਰੇ ਜਾਨਵਰਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਵਾਈਜ਼ ਤੁਹਾਨੂੰ ਦੱਸਦੇ ਆ, ਜਿਹੜਾ ਵੀ ਜਾਨਵਰ ਇਹਨਾਂ ਦੇ ਵਿੱਚੋਂ ਪਸੰਦ ਆਵੇ ਤੁਸੀਂ ਨੰਬਰ ਵਾਈਜ਼ ਪੁੱਛ ਲੈਣਾ। ਇਹ ਦੋਸਤੋ ਕੱਟੀ ਤੁਹਾਨੂੰ ਐਂਡ ਤੇ ਚੌਥੇ ਨੰਬਰ ਤੇ ਦਿਖਾਈ ਹੈ। ਰੇਟ ਫਿਰ ਜਾਇਜ਼ ਹੀ ਹੋਊਗਾ ਨਾ?
ਹਾਂਜੀ, ਜਾਇਜ਼ ਹੋਊਗਾ।
ਠੀਕ ਹੈ ਦੋਸਤੋ, ਰੇਟ ਜਾਇਜ਼ ਹੀ ਹੋਣਗੇ ਜੀ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਤਸੱਲੀ ਕਰ ਲਿਓ, ਠੀਕ ਹੈ। ਵੈਸੇ ਪੂਰੀ ਤਸੱਲੀ ਕਰਾਤੀ ਹੈ, ਥਣ ਥੁਣ ਤੁਹਾਨੂੰ ਦਿਖਾਤੇ ਤੇ ਤੋਰ ਕੇ ਵੀ ਸਾਰੇ ਜਾਨਵਰ ਦਿਖਾਤੇ ਆ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।